ਇਹ ਗੱਲਾਂ ਵੈਸੇ ਮੈਨੂੰ ਅੱਜ ਪਤਾ ਲੱਗੀਆਂ ਵੀ ਤੁਸੀਂ ਉੱਥੇ ਕਿੰਨਾ ਔਖਾ ਸਮਾਂ ਕੱਢਿਆ, ਪਰ ਸਾਡੇ ਜਿਹੜੇ ਸਮੇਂ ਸੀ ਉਹ ਹੋਰ ਤਰੀਕੇ ਦੇ ਸੀ।
ਨਹੀਂ, ਪਿਆਰਾ ਸਮਾਂ ਸੀ।
ਮੈਨੂੰ ਲੱਗਦਾ ਸਾਡੀ ਸਾਰਿਆਂ ਦੇ ਲਾਈਫ ਦਾ ਟਰਨਿੰਗ ਪੁਆਇੰਟ ਸੀਗਾ।
ਹਾਂ
ਇੱਕ ਗੱਲ ਜਿਹੜੀ ਇੰਨੇ ਸਾਲਾਂ ਬਾਅਦ ਮੈਂ ਤੁਹਾਡੇ ਨਾਲ ਅੱਜ ਕਲੀਅਰ ਕਰਨੀ ਆ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਕਾਲਜ ਦੇ ਵਿੱਚ ਆਏ ਹੋ ਤਾਂ ਸਾਨੂੰ ਸਾਰਿਆਂ ਨੂੰ ਤੁਹਾਡਾ ਨਾਮ ਬਲਵਿੰਦਰ ਪਤਾ ਸੀਗਾ ਵੀ ਬਲਵਿੰਦਰ ਸਿੰਘ ਸਰ ਨੇ, ਹਨਾ?
ਹਾਂ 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 ਹਾਂ,
ਹੌਲੀ ਹੌਲੀ ਕਿਸੇ ਦੇ ਯੂਨੀਵਰਸਿਟੀ 'ਚ ਲਿੰਕ ਹੋਣਗੇ ਤਾਂ ਅੱਗੋਂ ਪਤਾ ਲੱਗਿਆ ਵੀ ਸਰ ਦੇ ਨਾਮ ਪਿੱਛੇ Bullet ਵੀ ਪੈਂਦਾ।
Bullet ਲੱਗਦਾ।
ਤਾਂ ਅਸੀਂ ਆਪਦੇ ਵੱਲੋਂ ਅੰਦਾਜ਼ਾ ਇਹ ਲਾਇਆ ਸੀ ਵੀ ਸਰ ਦਾ ਨਾਮ Bullet ਕਿਵੇਂ ਪਿਆ ਹੋਊਗਾ। ਅਸੀਂ ਕਿਹਾ ਵੀ ਸਰ ਤੇਜ਼ ਬਹੁਤ ਤੁਰਦੇ ਆ ਵੀ ਜਾਂ ਤਾਂ ਸਰ ਨੂੰ ਤਾਂ।
ਉਹ ਤਾਂ ਤੇਜ਼ ਤੁਰਦਾ ਕਰਦਾ ਸੀ ਨਾ, ਉਹ ਕੁੜੀਆਂ ਇੰਨੀਆਂ ਸੀ ਕਿ ਛੇਤੀ ਛੇਤੀ ਲੰਘਣਾ ਹੁੰਦਾ ਸੀ ਵੀ ਕੋਈ ਇੱਧਰੋਂ ਦੇਖ ਰਹੀ, ਕੋਈ ਇੱਧਰੋਂ ਦੇਖ ਰਿਹਾ, ਇੰਨੇ ਕੈਮਰੇ ਲੱਗੇ ਹੋਏ ਆ ਵੀ ਐਂ ਹੁੰਦਾ ਸੀ ਵੀ ਮਤਲਬ ਇੱਥੋਂ ਗੁਜ਼ਰ ਜਾਈਏ ਕਿਸੇ ਢੰਗ ਨਾਲ ਬਸ।
ਹੂੰ ਹੂੰ। ਫਿਰ Bullet ਨਾਮ ਦਾ ਦੱਸੋ ਕੀ ਕਾਰਨ ਹੈ?
ਮੈਂ ਇੱਕ ਨਾ ਛੋਟਾ ਹੁੰਦਾ ਮੋਟਾ ਬਹੁਤ ਹੁੰਦਾ ਸੀ, ਮੈਂ ਮਿਸ ਕਰਦਾ ਵੀ ਕਾਸ਼ ਮੈਂ ਹੁਣ ਵੀ ਹੁਣ ਮੋਟਾ ਹੋ ਜਾਂ ਕਦੇ।
ਅੱਛਾ। ਹੂੰ
ਅਤੇ ਮੋਟਾ ਬਹੁਤ ਹੁੰਦਾ ਸੀ ਅਤੇ ਮੈਂ ਨਾ ਇੱਕ ਲੜਾਕਾ ਵੀ ਬਹੁਤ ਸੀ, ਲੜ ਲੁੜ ਪੈਂਦਾ ਸੀ ਐਂ ਕਰਕੇ ਜਵਾਕਾਂ ਦੇ ਨਾਲ ਆ।
ਹੂੰ
ਅਤੇ ਮੇਰੇ ਯਾਦ ਹੈ ਵੀ ਆਂਗਣਵਾੜੀ ਸਕੂਲਾਂ ਦੇ ਵਿੱਚ ਪਹਿਲਾਂ ਹੁੰਦੀ ਸੀ, ਹੁਣ ਤਾਂ ਅਲੱਗ ਹੋ ਗਈ ਨਾ, ਆਂਗਣਵਾੜੀ ਹੁੰਦੀ ਸੀ, ਉੱਥੇ ਦਲੀਆ ਦੁਲੀਆ ਬਣਦਾ ਹੁੰਦਾ ਸੀ
ਹੂੰ
ਅਤੇ ਉਹ ਜਵਾਕ ਦਲੀਆ ਖਾਂਦੇ ਹੁੰਦੇ ਸੀ, ਹੈ ਨਾ। ਫਿਰ ਪਹਿਲੀ ਕਲਾਸ 'ਚ ਮੈਂ ਹੁੰਦਾ, ਮੈਂ ਪਹਿਲੀ ਕਲਾਸ 'ਚ ਦੁਬਾਰਾ ਫਿਰ ਦਲੀਆ ਖਾਣ ਲਈ ਆਂਗਣਵਾੜੀ 'ਚ ਜਾ ਵੜਦਾ ਸੀ।
ਹੂੰ ਹੂੰ।
ਮਤਲਬ 2-3 ਸਾਲਾਂ ਦਾ ਸੀ, ਮੈਨੂੰ ਦਲੀਆ ਇੰਨਾ ਸਵਾਦ ਸੀ, ਉਹ ਮਾਸਟਰ ਮੈਨੂੰ ਕੁੱਟ ਕੱਟ ਕੇ ਲੈ ਕੇ ਆਉਂਦਾ ਸੀ ਫੇਰ।
ਅੱਛਾ। ਹੂੰ
ਅਤੇ ਉਹ ਪਤਾ ਨਹੀਂ ਜਿਵੇਂ ਕਿਸੇ ਦੇ ਨਾਮ ਨਾਲ ਕੁਛ ਲਾ ਦਿੰਦੇ ਆ, ਮੈਨੂੰ ਨਹੀਂ ਪਤਾ ਵੀ ਮਾਸਟਰ ਜੀ ਦੇ ਮਨ 'ਚ ਉਸ ਵਕਤ ਕੀ ਆਇਆ ਹੋਊਗਾ। ਉਹ ਹਾਜ਼ਰੀ ਲਾਉਂਦੇ ਹੁੰਦੇ ਸੀ ਪਹਿਲਾਂ ਨਾ, ਸਾਰੇ ਜਵਾਕਾਂ ਨੂੰ ਬਿਠਾ ਲੈਂਦੇ ਸੀ ਵੀ ਪਹਿਲੀ, ਦੂਜੀ, ਚੌਥੀ, ਪੰਜਵੀਂ ਕਲਾਸ ਵਾਲੇ ਸਾਰੇ ਬਹਿ ਜਾਂਦੇ ਸੀ, ਫਿਰ ਹਾਜ਼ਰੀ ਲਾਈ ਜਾਂਦੇ ਸੀ, ਇੱਕ ਰੋਲ ਨੰਬਰ 1, 2 ਨੰਬਰ ਫਲਾਣਾ ਸਿੰਘ, ਫਲਾਣਾ ਸਿੰਘ, ਬਲਵਿੰਦਰ ਸਿੰਘ Bullet.
ਹੂੰ ਹੂੰ
ਮੈਂ ਕਿਹਾ ਹਾਜ਼ਰ ਜੀ, ਸਾਰੇ ਹੱਸਣ ਲੱਗ ਗਏ ਅਤੇ ਮੈਨੂੰ ਚਿੜਾਉਣ ਲੱਗ ਗਏ ਉਹ ਜਵਾਕ ਮੇਰੇ ਨਾਲ ਦੇ ਜਿਹੜੇ ਹੁੰਦੇ ਸੀ, ਅਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ।
ਹੂੰ ਹੂੰ।
ਉਹ ਪਤਾ ਨਹੀਂ ਮੇਰਾ ਮਾਸਟਰ ਨਾਲ ਪਿਆਰ ਪੈ ਗਿਆ। ਉਸ ਤੋਂ ਬਾਅਦ ਮੈਂ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੋ ਗਿਆ, ਇੱਕਦਮ ਹੀ ਮੇਰੇ ਅੰਦਰ ਚੇਂਜ ਆ ਗਈ। ਮੈਂ ਕਿਤਾਬ ਮਤਲਬ ਮੈਂ ਪੜ੍ਹਾਈ ਪਹਿਲੀ ਤੋਂ 10ਵੀਂ ਤੱਕ ਰੈਗੂਲਰ ਮੈਂ ਸਕੂਲ 'ਚ ਫਸਟ ਆਉਂਦਾ ਰਿਹਾ, ਕਦੇ ਦੂਜੇ ਨੰਬਰ 'ਤੇ, ਕਦੇ ਪਹਿਲੇ ਨੰਬਰ 'ਤੇ, ਹੈ ਨਾ।
ਅੱਛਾ।
ਇੱਕ ਮੇਰੀ ਉਹ ਪੜ੍ਹਾਈ ਕਰਕੇ ਮੇਰਾ ਮਾਹੌਲ ਜਿਹਾ ਬਣ ਗਿਆ ਵੀ ਹਾਂ ਵੀ ਮੁੰਡਾ ਬਹੁਤ ਮਤਲਬ ਸ਼ਾਰਪ ਹੈ ਜੀ, Bullet Bullet Bullet.
ਹੂੰ
ਅਤੇ ਉਹ ਨਾਮ ਮੇਰੇ ਨਾਲ ਐਸਾ ਜੁੜਿਆ ਵੀ ਮੈਂ ਪਿੱਛੇ ਜਦੋਂ ਆ ਸਾਹਿਬਾ ਮਿਰਜ਼ਾ ਨਾਟਕ ਵੀ ਲਿਖਿਆ ਤਾਂ ਮੈਂ ਉਦੋਂ ਮੈਂ ਆਪਣੀ Facebook ਤੋਂ Bullet ਸ਼ਬਦ ਹਟਾਤਾ।
ਹੂੰ
ਫਿਰ ਮੈਂ ਉਸ ਨਾਟਕ ਦੀ ਜਿਹੜੀ ਉਹਦੇ ਟਾਈਟਲ 'ਤੇ ਇਕੱਲਾ ਬਲਵਿੰਦਰ ਲਿਖਿਆ।
ਹੂੰ।
ਜਦੋਂ ਭੱਜੋ ਵੀਰੋ ਵੀ ਫਿਲਮ ਕੀਤੀ ਤਾਂ ਮੈਂ ਉਹਨਾਂ ਨੂੰ ਕਿਹਾ ਮੇਰਾ ਨਾਮ ਇਕੱਲਾ ਬਲਵਿੰਦਰ ਪਾ ਦਿਓ। ਉਹ ਕਹਿੰਦੇ ਨਹੀਂ ਯਾਰ ਐਂ ਨਹੀਂ ਹੁੰਦਾ ਵੀ ਇਹ ਮਤਲਬ ਜੇ ਕਿਸੇ ਨੇ ਤੇਰਾ ਨਾਮ ਲਾਇਆ ਹੋਇਆ।
ਅੱਛਾ। ਹਾਂਜੀ।
ਮੈਂ ਕਿਹਾ ਨਹੀਂ ਯਾਰ, ਮੈਨੂੰ ਕਈਆਂ ਨੇ ਕਿਹਾ ਵੀ Bullet ਕੀ ਨਾਮ ਹੋਇਆ, ਹੋਂਡਾ Bullet, ਮਤਲਬ ਕੁਛ ਵੀ ਅਜੀਬ ਨਾਮ ਹੈ ਇਹ।
ਹਾਂ।
ਪਰ ਕਹਿੰਦੇ ਨਹੀਂ ਵੀ ਇਹ ਵੀ ਅਸੀਂ ਵੀ ਜਦੋਂ ਤੇਰਾ ਨਾਮ ਥੀਏਟਰ 'ਚੋਂ ਸੁਣਿਆ ਵੀ ਇੱਦਾਂ ਦਾ ਕੋਈ ਬਲਵਿੰਦਰ Bullet ਨਾਂ ਦਾ ਬੰਦਾ ਥੀਏਟਰ ਕਰਦਾ ਐਂ ਕਰਕੇ, ਸਾਨੂੰ ਵੀ ਐਂ ਲੱਗਾ।
ਹੂੰ
ਫਿਰ ਤੇਰਾ ਨਾਟਕ ਦੇਖਿਆ, ਸਾਨੂੰ ਵਧੀਆ ਲੱਗਿਆ ਤੇਰਾ ਕੰਮ।
ਹੂੰ
ਫਿਰ ਮੈਨੂੰ ਲੱਗਾ ਵੀ ਨਾਮ ABCD ਕੁਛ ਮਰਜ਼ੀ ਰੱਖ ਦਿਓ, ਹੈ ਨਾ, ਪਰ ਜੇ ਤੁਹਾਨੂੰ ਕਿਸੇ ਨੇ ਪਿਆਰ ਨਾਲ ਨਾਮ ਦਿੱਤਾ, ਉਹ ਖਿਤਾਬ ਹੈ ਮੇਰੇ ਲਈ।
ਹੂੰ
ਜਿਹੜੇ ਕਿਸੇ ਮੇਰੇ ਮਾਸਟਰ ਨੇ ਪਤਾ ਨਹੀਂ ਕੀ ਦੇਖਿਆ ਹੋਣਾ, ਜਿਵੇਂ ਤੁਸੀਂ ਕਿਹਾ ਵੀ ਸਰ ਜੀ ਉਹ ਸਾਡੀਆਂ ਗੱਲਾਂ ਯਾਦ ਆਉਂਦੀਆਂ ਨੇ ਕਰਕੇ, ਪਰ ਵੀ ਸਾਨੂੰ ਮਤਲਬ ਨਹੀਂ ਪਤਾ ਹੁੰਦਾ ਵੀ ਅਸੀਂ ਕਿਹੜੀ ਚੀਜ਼ ਨਾਲ ਕੈਰੀ ਕਰਕੇ ਚਲੇ ਜਾਂਦੇ, ਜਾਂ ਕਿਸੇ ਦੇ ਬੋਲੇ ਹੋਏ ਬਹੁਤ ਪਿਆਰੇ ਸ਼ਬਦ, ਸ਼ਾਇਦ ਉਹ ਟੀਚਰ ਦੀ ਇੱਕ ਮੈਨੂੰ ਕਹਿ ਲਓ ਵੀ ਇੱਕ ਥਾਪੀ ਹੈ ਜਿਹੜਾ ਮੇਰੇ ਮੋਢੇ ਦੇ ਨਾਲ ਉਹਨੇ Bullet ਜੋੜਤਾ, ਅਤੇ ਉਹ ਨਾਮ ਹੀ ਮੇਰੇ ਲਈ ਐਡਾ ਹੋ ਗਿਆ ਕਿ ਮੈਂ ਉਸ ਨਾਮ ਦੀ ਖੁਸ਼ੀ 'ਚ ਹੀ ਭੱਜ ਭੱਜ ਕੇ ਅੱਜ ਮੈਂ ਮਤਲਬ ਗੱਲਾਂ ਬਾਤਾਂ ਕਰ ਰਹੇ ਹਾਂ ਨਾ ਇਹ।
ਹੂੰ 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 ਹੂੰ। ਬਿਲਕੁਲ। ਜਿਵੇਂ ਖਿਤਾਬ ਦੀ ਤੁਸੀਂ ਗੱਲ ਕੀਤੀ ਹੈ ਤਾਂ ਉਵੇਂ ਹੀ ਮੈਨੂੰ ਐਂ ਲੱਗਦਾ ਹੁੰਦਾ ਵੀ ਜਦੋਂ ਤੁਸੀਂ ਕਹਾਣੀ ਲਿਖੀ ਸੀਗੀ, ਜਦੋਂ ਤੁਸੀਂ ਕਾਲਜ 'ਚੋਂ ਗਏ ਹੋ, ਹਜ਼ਾਰ ਧੀਆਂ ਦਾ ਬਾਪ ਹੈ ਨਾ, ਤਾਂ ਉਦੋਂ ਇੱਕ ਸਾਡੇ ਮਨ 'ਚ ਵੀ ਇੱਕ ਉਹੀ ਭਾਵਨਾ ਸੀ, ਕਿਉਂਕਿ ਅਸੀਂ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ ਸੀਗਾ, ਅਤੇ ਜਿਹੜਾ ਇੱਕ ਬਾਪ ਵਾਲੀ ਫੀਲਿੰਗ, ਕਿਉਂਕਿ ਉਸ ਸਮੇਂ ਇੱਦਾਂ ਸੀ ਤੁਹਾਡੀ, ਜਿਵੇਂ ਤੁਸੀਂ ਕਿਹਾ ਵੀ ਇੰਨੀ ਤਾਂ ਉਮਰ ਹੈ ਨਹੀਂ, ਇੱਕ ਹਿਸਾਬ ਨਾਲ ਕੁੜੀਆਂ ਦਾ ਕਾਲਜ ਸੀ, ਹਮ ਉਮਰ ਸੀਗੇ ਸਾਰੇ ਅਸੀਂ ਸਟੂਡੈਂਟ ਜਿੰਨੀਆਂ ਵੀ ਕੁੜੀਆਂ ਸੀ, ਪਰ ਇਸ ਤਰੀਕੇ ਨਾਲ ਇੰਨੀ ਰਿਸਪੈਕਟ ਹੋਣੀ ਸਾਡੇ ਮਨਾਂ 'ਚ ਵੀ ਅਸੀਂ ਇੱਕ ਬਾਪ ਧੀ ਵਾਲਾ ਰਿਸ਼ਤਾ ਮਤਲਬ ਸੋਚ ਸਕੀਏ ਹੈ ਨਾ, ਇਹ ਵੀ ਬਹੁਤ ਵੱਡੀ ਗੱਲ ਆ ਵੀ ਇੰਨੀ ਜ਼ਿਆਦਾ ਸਾਡੇ ਮਨ ਦੇ ਵਿੱਚ।
ਜੀ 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 ਹੂੰ ਹੂੰ ਨਹੀਂ, ਇੱਦਾਂ ਨਹੀਂ ਹੁੰਦਾ। ਅਸਲ 'ਚ ਕੀ ਹੈ, ਮੈਂ ਨਹੀਂ ਇਸ ਗੱਲ ਨੂੰ ਮੰਨਦਾ, ਵੱਡੀ ਗੱਲ ਨਹੀਂ ਹੁੰਦੀ।
ਹੂੰ।
ਕਾਰਨ ਕੀ ਹੁੰਦਾ, ਦੇਖੋ ਮੈਨੂੰ ਇਹ ਲੱਗਦਾ ਹੁੰਦਾ, ਦੇਖੋ ਬੰਦੇ ਦੇ ਨਾ ਅਲੱਗ-ਅਲੱਗ ਪਲੇਟਫਾਰਮ ਹੁੰਦੇ ਆ। ਮੰਨ ਲਓ ਤੁਸੀਂ ਕਿੱਥੇ ਖੜ੍ਹੇ ਹੋ, ਤੁਹਾਨੂੰ ਉਸ ਵਕਤ ਦਾ ਰੋਲ ਡਿਸਾਈਡ ਕਰਨਾ ਪਊਗਾ।
ਹੂੰ।
ਮੈਂ ਵੀ ਇਨਸਾਨ ਹਾਂ, ਮੈਂ ਵੀ ਯੰਗ ਹਾਂ, ਮੈਂ ਯੂਨੀਵਰਸਿਟੀ 'ਚੋਂ ਪੜ੍ਹ ਕੇ ਗਿਆ, ਤੁਹਾਡੇ ਅੰਦਰ ਉਹ ਸਾਰੀਆਂ ਭਾਵਨਾਵਾਂ ਹੁੰਦੀਆਂ ਨੇ, ਕਿਤੇ ਨਹੀਂ ਜਾਂਦੀਆਂ ਹੁੰਦੀਆਂ। ਪਰ ਕੀ ਹੁੰਦਾ ਹੈ ਕਿ ਜਿਵੇਂ ਅਸੀਂ ਨਾਟਕ ਦੇ ਵਿੱਚ ਰੋਲ ਨਿਭਾਉਣੇ ਆ, ਜਦੋਂ ਮੈਨੂੰ ਇੱਕ ਨਾਟਕ ਦੇ ਵਿੱਚ ਰੋਲ ਦਿੱਤਾ ਵੀ ਤੂੰ ਰਾਂਝਾ ਹੈ, ਤਾਂ ਮੈਂ ਰਾਂਝੇ ਵਾਂਗੂ ਬਿਹੇਵ ਕਰੂੰਗਾ। ਫਿਰ ਜੇ ਮੈਨੂੰ ਕਹਿ ਤਾ ਵੀ ਨਹੀਂ ਤੂੰ ਰਾਂਝੇ ਦਾ ਮਤਲਬ ਜਿਹੜਾ ਹੈਗਾ ਸੀ ਬਾਪ ਹੈ, ਤੂੰ ਹੀਰ ਦਾ ਬਾਪ ਹੈ, ਤਾਂ ਮੈਨੂੰ ਹੀਰ ਦੇ ਬਾਪ ਦਾ ਕਰੈਕਟਰ ਕਰਨਾ ਪਊਗਾ।
ਹੂੰ।
ਸਾਡੇ ਰੋਲ ਨੇ।
ਹੂੰ।
ਜਦੋਂ ਮੈਂ ਸਟੇਜ 'ਤੇ ਹਾਂ ਤਾਂ ਮੈਂ ਐਕਟਰ ਹਾਂ, ਜਦੋਂ ਮੈਂ ਮਤਲਬ ਜਿਹੜਾ ਹੈਗਾ ਸੀ ਗੁਰਦੁਆਰਾ ਸਾਹਿਬ ਬੈਠਾ ਹਾਂ ਤਾਂ ਮੈਂ ਉਸ ਵਕਤ ਜਿਹੜਾ ਹੈਗਾ ਸੀ ਗੁਰੂ ਦਾ ਇੱਕ ਸੇਵਕ ਹਾਂ, ਜਦੋਂ ਮੈਂ ਮਤਲਬ ਪੜ੍ਹਾ ਰਿਹਾ ਤਾਂ ਉਸ ਵਕਤ ਮੈਂ ਟੀਚਰ ਹਾਂ। ਉੱਥੇ ਮੇਰਾ ਦਾਇਰਾ ਡਿਸਾਈਡ ਹੋ ਜਾਂਦਾ ਕਿ ਮੈਂ ਇੱਥੇ ਮੇਰਾ ਦਾਇਰਾ ਇੱਦਾਂ ਹੀ ਹੋਣਾ ਚਾਹੀਦਾ ਹੈ, ਮੈਂ ਜਿਸ ਕੰਮ ਲਈ ਆਇਆ ਹੈਗਾ ਮੈਨੂੰ ਇੱਥੇ ਹੀ ਗੱਲ ਕਰਨੀ ਚਾਹੀਦੀ।
ਬਿਲਕੁਲ, ਹਾਂਜੀ, ਲਿਮਿਟ ਹੋ ਜਾਂਦੀ ਆਪਣੀ। ਹੂੰ।
ਹੁਣ ਮੈਂ ਜਿਵੇਂ ਇੰਟਰਵਿਊ ਦੇ ਰਿਹਾ ਤਾਂ ਮੇਰਾ ਇੱਥੇ ਇਹ ਫਰਜ਼ ਬਣਦਾ ਕਿ ਮੈਂ ਉਹ ਆਪਣੀ ਲਾਈਫ ਦੀਆਂ ਸੋਹਣੀਆਂ ਸੋਹਣੀਆਂ ਗੱਲਾਂ ਦੱਸਾਂ ਜਿਹਦੇ ਨਾਲ ਕਿਸੇ ਬੰਦੇ ਦੇ ਅੰਦਰ ਚਾਅ ਪੈਦਾ ਹੋਵੇ, ਕਿ ਮੈਂ ਡਰ ਨਾ ਪੈਦਾ ਕਰਾਂ ਕਿਸੇ ਦੇ ਅੰਦਰ ਵੀ ਨਹੀਂ ਵੀਰੇ ਸਟਰਗਲ ਹੈ, ਬਹੁਤ ਔਖਾ ਹੈ, ਤੁਸੀਂ ਤਾਂ ਖੱਪ ਜਾਓਗੇ, ਕੁਛ ਨਹੀਂ ਹੈਗਾ ਇਹਦੇ 'ਚ ਤਾਂ ਬੜੇ ਮੈਂ ਤਾਂ ਜੀ ਐਂ ਕੀਤਾ ਉਹਦਾ ਕੁਛ ਇੱਦਾਂ ਨਹੀਂ ਹੁੰਦਾ, ਨਹੀਂ ਹੁੰਦਾ ਇੱਦਾਂ।
ਹੂੰ। ਬਿਲਕੁਲ। ਹੂੰ। ਹੂੰ।
ਤੁਸੀਂ ਬੰਦਾ ਜਿੱਥੇ ਬੈਠਾ ਉਹਨੂੰ ਆਪਣਾ ਰੋਲ ਡਿਸਾਈਡ ਕਰਨਾ ਪਊਗਾ। ਜੇ ਅਸੀਂ ਅੱਜ ਮਤਲਬ ਅਸੀਂ ਜ਼ਿਮੀਂਦਾਰ ਹਾਂ ਮੰਨ ਲਓ, ਸਾਨੂੰ ਆਪਣੀ ਧਰਤੀ ਨਾਲ ਰਿਸ਼ਤਾ ਸਾਨੂੰ ਤੈਅ ਕਰਨਾ ਪਊਗਾ ਵੀ ਧਰਤੀ ਨਾਲ ਸਾਡਾ ਰਿਸ਼ਤਾ ਕੀ ਹੈ।
ਹੂੰ। ਹਾਂਜੀ।
ਕੀ ਅਸੀਂ ਇਹਦੇ ਚੋਂ ਸਮਾਨ ਕੱਢ ਕੇ ਵੇਚਣ ਲਈ ਧਰਤੀ ਰੱਖੀ ਹੋਈ ਹੈ ਵੀ ਇਹਦੇ 'ਚ ਅਸੀਂ 5 ਬੋਰੀਆਂ ਯੂਰੀਆ ਪਾਵਾਂਗੇ, ਸਾਨੂੰ ਸਾਡੀ ਸਰਕਾਰ ਨੇ ਦਿੱਤੀਆਂ ਨੇ ਵੀ ਤੁਸੀਂ ਪਾਓ, ਕੋਈ ਚੱਕਰ ਨਹੀਂ ਹੈਗਾ, ਆਪਾਂ ਜ਼ਹਿਰ ਜ਼ਹਿਰ ਖੇਡਾਂਗੇ, ਤੁਸੀਂ ਜ਼ਹਿਰ ਅਸੀਂ ਜ਼ਹਿਰ ਤੁਹਾਨੂੰ ਦਿਆਂਗੇ, ਤੁਸੀਂ ਬੀਜੋਗੇ, ਜ਼ਹਿਰ ਤੁਹਾਡੀਆਂ ਰਗਾਂ ਜਾਊਗਾ, ਫਿਰ ਅਸੀਂ ਤੁਹਾਨੂੰ ਦਵਾਈਆਂ 'ਚ ਜ਼ਹਿਰ ਦੇਵਾਂਗੇ, ਫਿਰ ਤੁਸੀਂ ਕੈਂਸਰ ਹਸਪੀਟਲ ਤੁਹਾਡੇ ਲਈ ਬਣਾਵਾਂਗੇ, ਤੁਸੀਂ ਕੈਂਸਰ ਹਸਪੀਟਲ 'ਚ ਦਾਖਲ ਹੋਵੋਗੇ, ਤੁਸੀਂ ਕਹੋਗੇ ਕਿਆ ਬਾਤ ਹੈ ਫਲਾਣੀ ਪਾਰਟੀ ਨੇ ਕੈਂਸਰ ਹਸਪੀਟਲ ਬਣਾਤਾ, ਤਾੜੀਆਂ।
ਹੂੰ। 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 ਹੂੰ।
ਅਤੇ ਫਿਰ ਤੁਸੀਂ ਉੱਥੇ ਲਿਖ ਕੇ ਲਾਓਗੇ ਵੀ ਦੇਖੋ ਜੀ ਅਸੀਂ ਇੰਨੇ ਕੈਂਸਰ ਹਸਪੀਟਲ ਬਣਾਏ। ਠੀਕ ਹੈ, ਇਹ ਇੱਕ ਬਹੁਤ ਵੱਡੀ ਖੇਡ ਹੈ।
ਹੂੰ।
ਕਾਰਨ ਕੀ ਹੈ ਕਿ ਅਸੀਂ ਰੋਲ ਡਿਸਾਈਡ ਨਹੀਂ ਕਰ ਪਾ ਰਹੇ। ਜਿਹੜਾ ਬੰਦਾ ਖੇਤੀ ਕਰ ਰਿਹਾ ਉਹ ਵੀ ਨਹੀਂ ਡਿਸਾਈਡ ਕਰ ਪਿਆ ਵੀ ਮੇਰਾ ਇਸ ਧਰਤੀ ਨਾਲ ਰਿਸ਼ਤਾ ਕੀ ਹੈ। ਹਾਲਾਂਕਿ ਇਸ ਧਰਤੀ ਲਈ ਅਸੀਂ ਲੜੇ, ਬਿੱਲ ਵਾਪਸ ਕਰਵਾਏ, ਸਾਰਾ ਕੁਛ, ਪਰ ਅਸੀਂ ਅਜੇ ਵੀ ਉਹ ਰਿਸ਼ਤਾ ਤੈਅ ਨਹੀਂ ਕਰ ਪਾ ਰਹੇ ਵੀ ਇਸ ਧਰਤੀ ਨਾਲ ਸਾਡਾ ਕੀ ਰਿਸ਼ਤਾ ਹੈ, ਅਸੀਂ ਇਹਨੂੰ ਕਿਵੇਂ ਡੀਲ ਕਿਵੇਂ ਕਰੀਏ ਕਿ ਇਹਦੇ ਉੱਪਰ ਰੁੱਖ ਬੂਟੇ ਵੀ ਚਾਹੀਦੇ ਆ ਅਤੇ ਜੰਗਲ ਬੇਲੇ ਵੀ ਚਾਹੀਦੇ ਆ, ਇਹਦੇ ਪਾਣੀ ਨੂੰ ਵੀ ਬਚਾਇਆ ਜਾ ਸਕਦਾ।
ਹੂੰ। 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 ਹੂੰ।
ਅਸੀਂ ਡਿਸਾਈਡ ਨਹੀਂ ਕਰ ਪਾਏ, ਸਰਕਾਰ ਆਪਣਾ ਰੋਲ ਡਿਸਾਈਡ ਨਹੀਂ ਕਰ ਰਹੀ, ਆਰਟਿਸਟ ਲੋਕ ਆਪਣਾ, ਅਸੀਂ ਉਹ ਟੀਚਰ 'ਤੇ ਵੀ ਗੱਲ ਉਹੀ ਆ ਜਾਂਦੀ ਹੈ ਕਿ ਜਿੱਥੇ ਅਸੀਂ ਬੈਠੇ ਹਾਂ ਉੱਥੇ ਸਾਨੂੰ ਡਿਸਾਈਡ ਕਰਨਾ ਪਊਗਾ ਕਿ ਸਾਡਾ ਉਸ ਚੀਜ਼ ਨਾਲ ਰਿਸ਼ਤਾ ਕਿਸ ਕਿਸਮ ਦਾ ਰਿਸ਼ਤਾ ਹੈ, ਹੈ ਨਾ।
ਹੂੰ। ਬਿਲਕੁਲ।